ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ bhai Lakhwinder Singh Hazoori Ragi ਸ਼੍ਰੀ ਦਰਬਾਰ ਸਾਹਿਬ, ਉਹਨਾਂ ਦਾ ਬਹੁਤ ਹੀ ਪ੍ਰਸਿੱਧ ਸ਼ਬਦ ਆਪਾਂ ਪੜ੍ਹਨ ਲੱਗੇ, ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਸ਼ਬਦ ਆ ਜੀ ਵਿਣ ਬੋਲਿਆਂ ਸਭ ਕਿਛ ਜਾਣਦਾ। ਇਹ ਸ਼ਬਦ ਅਕਸਰ ਤੁਸੀਂ ਸ਼ਬਦ ਸੁਣਿਆ ਵੀ ਹੋਊਗਾ ਲਾਈਵ ਜਾਂ ਸਟੇਜ 'ਤੇ ਵੀ, ਜਾਂ ਉਹਨਾਂ ਦੇ ਕਿਤੇ YouTube 'ਤੇ ਵੀ ਸ਼ਾਇਦ ਵੇਖਿਆ ਹੋਊ, ਕਿਤੇ ਨਾ ਕਿਤੇ ਸੁਣਿਆ ਹੋਊਗਾ ਜ਼ਰੂਰ। ਅਤੇ ਇਹ ਸ਼ਬਦ ਦੀ ਟਿਊਨ ਬੜੀ ਪਿਆਰੀ ਆ ਜਿਹੜੀ ਭਾਈ ਸਾਹਿਬ bhai Lakhwinder Singh ਹੋਣਾ ਨੇ ਪੜ੍ਹੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਪਹਿਲੇ ਕਾਲੇ ਤੋਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਛੋਟੀ ਜਿਹੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਬਣਾਉਣ ਲੱਗਿਆਂ ਬਹੁਤ ਮਿਹਨਤ ਲੱਗਦੀ ਸਾਡੀ, ਅਤੇ ਉਸ ਤੋਂ ਬਾਅਦ ਜਾ ਕੇ ਤੁਹਾਡੇ ਵਾਸਤੇ ਇੱਕ ਵੀਡੀਓ ਆਪਾਂ ਬਣਾਉਣੀ ਹੁੰਦੀ ਆ। ਅਤੇ ਆਪਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਕੰਟੈਂਟ, ਸਾਡਾ ਇਹ ਜਿਹੜਾ ਆਪਾਂ ਵੀਡੀਓ ਬਣਾਉਂਦੇ ਹਾਂ, ਇੱਦਾਂ ਦਾ ਕੰਟੈਂਟ ਵਧੀਆ ਲੱਗਦਾ ਵਾ, ਤਾਂ ਕਰਕੇ ਤੁਸੀਂ ਇਸ ਨੂੰ ਇੰਨਾ ਪਿਆਰ ਕਰਦੇ ਇਸ ਚੈਨਲ Sache Marg ਨੂੰ। ਇਸੇ ਤਰ੍ਹਾਂ ਪਿਆਰ ਕਰਦੇ ਰਹੋ ਇਸ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ। ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੈਂ ਤੁਹਾਨੂੰ ਸਭ ਤੋਂ ਪਹਿਲੇ ਇਹ ਸ਼ਬਦ ਦੀ ਟਿਊਨ ਜਿਹੜੀ ਤਬਲੇ 'ਤੇ ਪਲੇ ਕਰਕੇ ਦੱਸਾਂਗਾ। ਉਸ ਤੋਂ ਬਾਅਦ ਬਿਲਕੁਲ ਸਲੋ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗਾ ਕਿ ਕਿਵੇਂ ਇਹ ਸ਼ਬਦ ਦਾ ਜਿਹੜਾ ਬੇਸਿਕ ਆਈਡੀਆ ਸਲੋ ਤਰੀਕੇ ਨਾਲ, ਸ਼ਾਰਟਕਟ ਤਰੀਕੇ ਨਾਲ ਆਪਾਂ ਸਿੱਖ ਸਕਦੇ ਹਾਂ, ਬਿਲਕੁਲ ਸੌਖੇ ਤਰੀਕੇ ਨਾਲ। ਜੁੜੇ ਰਹਿਣਾ, ਪੂਰਾ ਲਾਸਟ ਤੱਕ ਵੀਡੀਓ ਨੂੰ ਵੇਖਿਓ ਤੇ ਤਾਂ ਕਿ ਤੁਹਾਨੂੰ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਸੋ ਸ਼ੁਰੂ ਕਰਦੇ ਹਾਂ। ਮੈਂ ਤਬਲਾ ਪਲੇ ਕਰ ਲੈਂਦਾ ਵਾਂ ਤੇ ਨਾਲ ਦੇ ਨਾਲ ਆਪਾਂ ਇਹ ਸ਼ਬਦ ਪਹਿਲੇ ਪਲੇ ਕਰਕੇ ਵੇਖਦੇ ਹਾਂ। ਮੈਂ ਪਹਿਲੇ ਕਾਲੇ ਤੋਂ ਪੜ੍ਹਾਂਗਾ। ਪਹਿਲੇ ਮੈਂ ਟਿਊਨ ਕਰਦਾ ਵਾਂ, ਉਸ ਤੋਂ ਬਾਅਦ ਮੈਂ ਸ਼ਬਦ। ਵਿਣ ਬੋਲਿਆ ਸਭ ਕਿਛ ਜਾਣਦਾ, ਜਾਣਦਾ, ਸਭ ਕਿਛ ਜਾਣਦਾ। Vin Bolya Sab Kich Janda, ਜਾਣਦਾ, ਸਭ ਕਿਛ ਜਾਣਦਾ। ਕਿਸ ਆਗੈ ਕੀਚੈ ਅਰਦਾਸ, ਕਿਸ ਆਗੈ ਕੀਚੈ ਅਰਦਾਸ। Vin Bolya Sab Kich Janda, ਜਾਣਦਾ, ਸਭ ਕਿਛ ਜਾਣਦਾ। ਬਬੀਹਾ ਸਗਲੀ ਧਰਤੀ ਜੇ ਫਿਰੈ, ਊੜ ਚੜੇ ਆਕਾਸ਼। ਸਤਿਗੁਰ ਮਿਲਿਆ ਜਲ ਪਾਈਐ, ਚੁਕੈ ਭੂਖ ਪਿਆਸ, ਚੁਕੈ ਭੂਖ ਪਿਆਸ। Vin Bolya Sab Kich ਜਾਣਦਾ, ਜਾਣਦਾ, ਸਭ ਕਿਛ ਜਾਣਦਾ। ਕਿਸ ਆਗੈ ਕੀਚੈ ਅਰਦਾਸ, ਕਿਸ ਆਗੈ ਕੀਚੈ ਅਰਦਾਸ। Vin Bolya Sab Kich ਜਾਣਦਾ, ਜਾਣਦਾ, ਸਭ ਕਿਛ ਜਾਣਦਾ। ਸੋ ਸ਼ਬਦ ਦੀ ਟਿਊਨ ਬੜੀ ਪਿਆਰੀ ਲੱਗੀ, ਪਰ ਹੈ ਕਾਫੀ ਮੈਨੂੰ ਵੀ ਔਖੀ ਲੱਗੀ। ਸੱਚ ਮੰਨਿਓ, ਇਹ ਜਿਹੜੀ ਟਿਊਨ ਆ, ਮੈਂ ਇਹ ਵੀਡੀਓ ਨੂੰ ਸ਼ੁਰੂ ਕਰਨ ਦੇ ਨਾਲ ਹੀ ਇਹ ਟਿਊਨ ਨਾਲ ਹੀ ਕੱਢ ਕੇ ਵੇਖੀ ਸੀ ਅਤੇ ਨਾਲ ਹੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਤੀ ਹੈ। ਮੇਰਾ ਵੀ ਪਹਿਲੀ ਵਾਰੀ ਇਹ ਸ਼ਬਦ 'ਤੇ ਹੱਥ ਵਾ, ਪਰ ਤੁਸੀਂ ਇਹ ਚੀਜ਼ ਵੇਖੀ ਹੋਣੀ ਵੀ ਬਸ ਆਪਣੇ ਮਾਇੰਡ ਵਿੱਚ ਇੱਕ ਟਿਊਨ ਹੋਣੀ ਚਾਹੀਦੀ ਆ, ਆਪ ਸਾਡੇ ਹੱਥਾਂ ਦੇ ਵਿੱਚ ਆਟੋਮੈਟਿਕ ਇਹ ਗੱਲ ਬਣ ਜਾਂਦੀ ਜੇ ਆਪਾਂ ਰਿਆਜ਼ ਕੀਤਾ ਹੋਏ ਥੋੜ੍ਹਾ ਬਹੁਤਾ ਸਾਨੂੰ ਹੈ ਨਾ, ਅਤੇ ਇੱਦਾਂ ਹਾਰਮੋਨੀਅਮ 'ਤੇ ਕਹਿਣ ਦਾ ਮਤਲਬ ਖੇਡਦੇ ਰਹੀਏ ਸੁਰਾਂ ਦੇ ਨਾਲ, ਅਤੇ ਆਟੋਮੈਟਿਕ ਕੋਈ ਨਾ ਕੋਈ ਤਰਜ਼ ਬਣ ਜਾਂਦੀ ਜਾਂ ਹੈ ਨਾ ਕੋਈ ਨਾ ਕੋਈ ਇੱਕ ਆਈਡੀਆ ਆ ਜਾਂਦਾ ਵੀ ਕਿੱਥੋਂ ਇਹ ਵਾਲੀ ਟਿਊਨ ਨਿਕਲਣੀ ਆ। ਅਤੇ ਕਹਿਣ ਦਾ ਮਤਲਬ ਬਹੁਤਾ ਔਖਾ ਨਹੀਂ ਹਾਰਮੋਨੀਅਮ, ਜਿਹੜੇ ਵੀਰ ਭਰਾ ਜਿਨ੍ਹਾਂ ਨੂੰ ਔਖਾ ਲੱਗਦਾ ਵਾ, ਬਿਲਕੁਲ ਸੌਖਾ ਮੈਂ ਕਹਿੰਦਾ ਵਾ ਹਾਰਮੋਨੀਅਮ ਸਿੱਖਣਾ। ਤੁਹਾਨੂੰ ਬਸ ਇੱਕ ਆਈਡੀਆ ਆਪਣੇ ਮਾਇੰਡ ਵਿੱਚ ਇੱਕ ਟਿਊਨ ਦਾ ਇੱਕ ਆਈਡੀਆ ਹੋਣਾ ਚਾਹੀਦਾ ਬਸ, ਉਸ ਤੋਂ ਇਲਾਵਾ ਹੋਰ ਕੁਝ ਨਹੀਂ। ਅਤੇ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਬਿਲਕੁਲ ਸਲੋ ਤਰੀਕੇ ਨਾਲ ਕਿਵੇਂ ਆਪਾਂ ਇਹ ਸ਼ਬਦ ਨੂੰ ਸਿੱਖ ਸਕਦੇ, ਵੇਖਿਓ।
ਵਿਣ ਥੋੜਾ ਹੋਰ ਸਲੋ ਕਰਕੇ ਦੱਸਣਾ, ਕਮੈਂਟ ਕਰਕੇ ਦੱਸਦੇ ਰਿਹਾ ਕਰੋ ਤੁਹਾਨੂੰ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ। ਵਿਣ ਬੋਲਿਆ ਸਭ ਕਿਛ ਜਾਣਦਾ। ਇਹਦੇ ਵਿੱਚ ਮੇਰੀ ਵੀਡੀਓ ਦੇ ਆਵਾਜ਼ ਤੇ ਨਾ ਜਾਇਆ ਕਰੋ, ਮੇਰੀ ਆਵਾਜ਼ ਥੋੜ੍ਹੀ ਬੈਠੀ ਜਿਹੀ ਹੈ, ਥੋੜ੍ਹਾ ਇੱਦਾਂ ਦੀ ਆਵਾਜ਼ ਹੈ ਮੇਰੀ। ਅਤੇ ਪਰ ਇਹ ਆ ਵੀ ਜਿਹੜੀਆਂ ਟਿਊਨਾਂ ਵਾ ਉਹ ਉੱਤੇ ਤੁਸੀਂ ਈਜ਼ੀਲੀ ਉੱਦਾਂ ਹੀ ਬੋਲਣਾ, ਤੁਸੀਂ ਆਪਣਾ ਪੂਰਾ ਗਲਾ ਖੋਲ੍ਹ ਕੇ ਬੋਲੋਗੇ ਤਾਂ ਈਜ਼ੀਲੀ ਉੱਦਾਂ ਬਿਲਕੁਲ ਸਹੀ ਬੋਲੋਗੇ। ਅਤੇ ਮੇਰੀ ਆਵਾਜ਼ ਜਿਹੜੀ ਆ ਉਹ ਹੈ ਨਹੀਂ ਇੰਨੀ ਖਾਸ, ਉਹ ਮੇਰੀ ਆਵਾਜ਼ 'ਤੇ ਨਾ ਜਾਇਓ। ਵਿਣ ਬੋਲਿਆ ਸਭ ਕਿਛ ਜਾਣਦਾ। ਫਿਰ ਵੇਖਿਆ ਕਰੀ, ਵਿਣ ਬੋਲਿਆ ਸਭ ਕਿਛ ਜਾਣਦਾ। ਇਹ ਹੋ ਗਿਆ। ਇਸ ਤੋਂ ਬਾਅਦ ਵੇਖਿਓ, ਕਿਸੇ ਆਗੈ ਕੀਚੈ ਅਰਦਾਸ, ਅ ਕਿਸੇ ਆਗੈ ਕੀਚੈ ਅਰਦਾਸ। ਵੇ ਵਿਣ ਬੋਲਿਆ ਸਭ ਕਿਛ ਜਾਣਦਾ, ਵਿਣ ਬੋਲਿਆ ਸਭ ਕਿਛ ਜਾਣਦਾ। ਇਹ ਹੋ ਗਈ ਅਸਥਾਈ। ਹੁਣ ਅੰਤਰਾ ਵੇਖਿਓ। ਬਬੀਹਾ ਬਬੀਹਾ ਸਗਲੀ ਧਰਤੀ ਜੇ ਫਿਰੈ। ਫਿਰ ਵੇਖਿਆ ਕਰੀ, ਬਬੀਹਾ ਸਗਲੀ ਧਰਤੀ ਜੇ ਫਿਰੈ, ਊੜ ਚੜੇ ਆਕਾਸ਼ ਊਡ ਚੜੇ ਆਕਾਸ਼। ਫਿਰ ਜਦੋਂ ਵਾਪਸ ਆਉਣਾ ਅਸਥਾਈ ਤੇ ਵੇਖਿਓ, ਊਡ ਚੜੇ ਆਕਾਸ਼, ਊਡ ਊਡ ਚੜੇ ਆਕਾਸ਼। ਫਿਰ ਉੱਥੇ ਆ ਗਏ, ਫਿਰ ਉੱਥੋਂ ਵੜਨਾ ਵੇਖਿਓ। Vin Bolya Sab Kish Janda। ਮੈਨੂੰ ਲੱਗਦਾ ਵੀਡੀਓ ਕਾਫੀ ਵੱਡੀ ਹੁੰਦੀ ਆ ਤੇ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਇਸ ਕਰਕੇ ਆਪਾਂ ਤੁਹਾਨੂੰ ਇਸ ਵੀਡੀਓ ਦਾ ਜਿਹੜਾ ਬੇਸਿਕ ਆਈਡੀਆ ਇੱਕ ਦੇ ਦਿੱਤਾ ਵਾ। ਹਰਮੋਨੀਅਮ ਦੇ ਉੱਤੇ ਜਿੱਥੋਂ ਆਪਾਂ ਬਵੀਹਾ ਵਾਲੀ ਜਿਹੜੀ ਤੁਕ ਪੜ੍ਹੀ, ਉੱਥੋਂ ਹੀ ਸਾਰਾ ਸ਼ਬਦ ਪੜ੍ਹਿਆ ਜਾਣਾ। ਤੇ ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਕਾਫੀ ਪਸੰਦ ਆਈ ਹੋਊਗੀ। ਕਮੈਂਟ ਕਰਦੇ ਰਿਹਾ ਕਰੋ ਕਿੱਦਾਂ ਦੀ ਲੱਗੀ, ਸਾਨੂੰ ਵੀ ਪਤਾ ਲੱਗਦਾ ਰਹੇ ਵੀ ਆਪਾਂ ਮਿਹਨਤ ਜਿਹੜੀ ਕਰਦੇ ਹਾਂ ਉਹ ਸਾਡੀ ਨਜਾਇਜ਼ ਹੈ ਜਾਂ ਉਹਦਾ ਕੋਈ ਫਾਇਦਾ ਵੀ ਹੁੰਦਾ, ਸਾਨੂੰ ਪਤਾ ਲੱਗਦਾ ਰਹੇ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਹੀ ਆਪਾਂ ਤੁਹਾਨੂੰ ਪਰਸੋਂ ਨਵੇਂ ਸ਼ਬਦ ਦੇ ਨਾਲ ਮਿਲਾਂਗੇ ਇਸ ਚੈਨਲ ਸੱਚੇ ਮਾਰਗ YouTube channel. ਜਿੰਨਾ ਇਸ ਵੀਡੀਓ ਨੂੰ ਪੂਰਾ ਵੇਖਿਆ, ਧੰਨਵਾਦ ਜੀ।